ਦਸੰਬਰ ਦਾ ਛੇਕੜਲਾ ਪੱਖ ਹੋਣ ਕਰਕੇ ਸਾਰਾ ਪਹਾੜੀ ਪ੍ਰਦੇਸ਼ ਬਰਫ਼ ਦੀ ਚਿੱਟੀ ਚਾਦਰ ਹੇਠ ਕੱਜਿਆ ਪਿਆ ਸੀ, ਜਿਸ ਕਰਕੇ ਮੁਸਾਫਰਾਂ ਦੀ ਆਵਾਜਾਈ ਇਹਨੀਂ ਦਿਨੀਂ ਬਹੁਤ ਘੱਟ ਸੀ। ਜਿਹੜਾ ਕੋਈ ਇੱਕਾ ਦੁੱਕਾ ਬੱਸ ਪਠਾਨਕੋਟ ਤੋਂ ਡਲਹੌਜ਼ੀ ਨੂੰ ਜਾਂਦੀ ਸੀ, ਉਹ ਵੀ ਲਗਭਗ ਨਾ ਦੇ ਬਰਾਬਰ ਜਾਂ ਖਾਲੀ ਜਾਂਦੀ ਸੀ। ਜਿਹੜਾ ਸਰਦੀ ਕਰਕੇ ਨਹੀਂ, ਹੋਰ ਵੀ ਖਤਰੇ ਪੈਦਾ ਹੋ ਜਾਂਦੇ ਨੇ ਇਸ ਮੌਸਮ ਦੇ ਵਿੱਚ ਆਵਾਜਾਈ ਲਈ। ਲਾਗੇ ਪਾਸੇ ਦੀਆਂ ਜਿਹੜੀਆਂ ਉੱਚੀਆਂ ਪਹਾੜੀਆਂ ਨੇ, ਜਿਨ੍ਹਾਂ ਦੇ ਉੱਤੇ ਛੇ ਛੇ, ਅੱਠ ਅੱਠ, ਦਸ ਦਸ ਫੁੱਟ ਬਰਫ਼ ਚੜ੍ਹ ਜਾਂਦੀ ਸੀ। ਕਈ ਵਾਰ ਅਚਾਨਕ ਹੀ ਸੈਂਕੜੇ ਮਣਾਂ ਬਰਫ਼ ਦਾ ਕੋਈ ਤੋਂਦਾ ਸੈਂਕੜੇ ਫੁੱਟਾਂ ਦੀ ਉੱਚਾਈ ਤੋਂ ਫਿਸਲਦਾ ਹੋਇਆ ਥੱਲੇ ਆ ਪੈਂਦਾ ਸੀ, ਜਿਸ ਨਾਲ ਸੜਕ ਦਾ ਬੰਦ ਹੋ ਜਾਣਾ ਤਾਂ ਸੁਭਾਵਿਕ ਹੁੰਦਾ ਹੈ, ਪਰ ਜੇ ਇਹ ਇਸ ਤੋਂ ਕਿਸੇ ਮੋਟਰ ਉੱਤੇ ਆ ਡਿੱਗੇ, ਫਿਰ ਤਾਂ ਨਾ ਮੋਟਰ ਦਾ ਥਹੁ ਪਤਾ ਲੱਗਦਾ, ਨਾ ਸਵਾਰੀਆਂ ਦਾ। ਬਰਫ਼ ਦੇ ਖਤਰੇ ਤੋਂ ਇਲਾਵਾ ਇੱਕ ਹੋਰ ਖਤਰਾ ਵੀ ਅਕਸਰ ਇਸ ਰੁੱਤੇ ਪਹਾੜੀ ਸੜਕਾਂ 'ਤੇ ਬਣਿਆ ਰਹਿੰਦਾ ਹੈ, ਅਤੇ ਇਹ ਹੈ ਬਰਫ਼ਾਨੀ ਧੁੰਦ ਦਾ, ਜਿਹੜੀ ਕਈ ਵਾਰ ਇੰਨੀ ਜ਼ਿਆਦਾ ਗਹਿਰੀ ਹੋ ਜਾਂਦੀ ਹੈ ਕਿ ਮੋਟਰ ਦੀਆਂ ਬੱਤੀਆਂ ਦਾ ਚਾਨਣ ਮਸਾਂ ਮੋਮਬੱਤੀ ਜਿੰਨਾ ਕੰਮ ਕਰ ਦਿੰਦਾ ਹੈ। ਇਸ ਹਾਲਤ ਵਿੱਚ ਡਰਾਈਵਰ ਪਾਸੋਂ ਰਤਾ ਜਿੰਨੀ ਉਕਾਈ ਹੋਈ ਕਿ ਸਭ ਕੁਝ ਸਮਾਪਤ। ਪਠਾਨਕੋਟ ਤੋਂ ਦਿੱਲੀ ਚੱਲੀ ਹੋਈ ਇੱਕ ਬੱਸ ਆਪਣਾ ਚੌਂ ਘੰਟਿਆਂ ਦਾ ਸਫ਼ਰ ਸੱਤਾਂ ਅੱਠਾਂ ਘੰਟਿਆਂ ਵਿੱਚ ਮੁਕਾ ਕੇ ਜਦ ਦੁਪਹਿਰੇ ਤਿੰਨ ਵਜੇ ਬਣੀ ਖੇਤ ਦੀ ਘਾਟੀ ਵਿੱਚ ਦਾਖਲ ਹੋਈ ਤਾਂ ਸਵਾਰੀਆਂ ਦੀ ਕਿਤੇ ਜਾਨ ਵਿੱਚ ਜਾਨ ਆਈ, ਮਾਨੋ ਮੌਤ ਦੀਆਂ ਦਹਾੜਾਂ ਤੋਂ ਜਿਉਂਦੇ ਜਾਗਦੇ ਨਿਕਲ ਕੇ ਆਏ ਹੋਣ। ਸਭ ਕੁਝ ਰਲਾ ਕੇ ਚਾਰ ਪੰਜ ਸਵਾਰੀਆਂ ਸਨ ਇਸ ਮੋਟਰ ਵਿੱਚ, ਅਤੇ ਮੋਟਰ ਦਾ ਅੰਤਮ ਪੜਾਅ ਭਾਵੇਂ ਡਲਹੌਜ਼ੀ ਹੈ, ਪਰ ਬਰਫ਼ਾਂ ਸ਼ੁਰੂ ਹੋ ਜਾਣ ਕਰਕੇ ਅੱਜ ਕੱਲ੍ਹ ਇਹ ਬਣੀ ਖੇਤ ਤੋਂ ਅੱਗੇ ਨਹੀਂ ਜਾ ਸਕਦੀਆਂ, ਜਿਸ ਕਰਕੇ ਡਲਹੌਜ਼ੀ ਦੀਆਂ ਸਵਾਰੀਆਂ ਨੂੰ ਅਗਲਾ ਪੰਜ ਕੁ ਮੀਲ ਦਾ ਸਫ਼ਰ ਜਾਂ ਤਾਂ ਪੈਦਲ ਕਰਨਾ ਪੈਂਦਾ ਸੀ ਜਾਂ ਘੋੜਿਆਂ ਟੱਟੂਆਂ 'ਤੇ। ਕਦੇ ਕਦਾਈਂ ਕੋਈ ਕਾਰ ਜਾਂ ਜੀਪ ਭਾਵੇਂ ਆਉਂਦੀ ਨਜ਼ਰ ਪੈ ਜਾਂਦੀ। ਸਰਦੀ ਕੜਾਕੇ ਦੀ ਪੈ ਰਹੀ ਸੀ, ਇਸ ਲਈ ਬੱਦਲਵਾਈ ਨੇ ਮੌਸਮ ਨੂੰ ਹੋਰ ਵੀ ਸਿੱਲ੍ਹਾ ਬਣਾ ਦਿੱਤਾ ਸੀ। ਡਲਹੌਜ਼ੀ ਲਾਗਲੀਆਂ ਪਹਾੜੀਆਂ ਉੱਤੇ ਪਿਛਲੇ ਕਈ ਦਿਨਾਂ ਤੋਂ ਬਰਫ਼ ਪੈ ਰਹੀ ਸੀ, ਪਰ ਬਣੀ ਖੇਤ ਦਾ ਇਲਾਕਾ ਨੀਵਾਂ ਹੋਣ ਕਰਕੇ ਅਜੇ ਤੱਕ ਬਚਿਆ ਹੋਇਆ ਸੀ। ਗੱਡੀਆਂ ਦੇ ਹੁੱਕਦਿਆਂ ਹੀ ਵਿਚਲੀਆਂ ਸਵਾਰੀਆਂ ਵਿੱਚ ਹਰਕਤ ਆ ਆ ਗਈ ਅਤੇ ਆਪੋ ਆਪਣੀਆਂ ਪੱਟੂਆਂ ਕੰਬਲਾਂ ਦੀਆਂ ਬੁੱਕਲਾਂ ਢਿੱਲੀਆਂ ਕਰਦੇ ਹੋਏ ਉਹ ਇੰਝ ਜ਼ੋਰ ਲਾ ਕੇ ਲਾਰੀ ਵਿੱਚ ਸਿਰਕਣ ਲੱਗੇ, ਜਿਵੇਂ ਸਰਦੀ ਨਾਲ ਜੰਮ ਹੀ ਗਏ ਹੋਣ। ਇੰਜਣ ਵਾਂਗ ਸਭਨਾਂ ਦੀਆਂ ਨਾਸਾਂ 'ਚੋਂ ਧੂੰਏਂ ਦੀਆਂ ਲੰਮੀਆਂ ਤੇਜ਼ ਧਾਰਾਂ ਨਿਕਲ ਕੇ ਬਾਹਰਲੀ ਸਿੱਲ੍ਹੀ ਹਵਾ ਵਿੱਚ ਰਲਦੀਆਂ ਜਾ ਰਹੀਆਂ ਸਨ।
ਸਭ ਤੋਂ ਪਹਿਲਾਂ ਇੱਕ ਕੋਈ ਸਰਕਾਰੀ ਮੁਲਾਜ਼ਮ ਨਿਕਲਿਆ, ਜਿਸ ਨੇ ਕਾਗਜ਼ਾਂ ਪੱਤਰਾਂ ਦੀ ਇੱਕ ਫਾਈਲ ਕੱਛੇ ਮਾਰੀ ਹੋਈ ਸੀ, ਜਿਹੜੀ ਉਸ ਦੇ ਮਿੱਟੀ ਰੰਗੇ ਕੰਬਲ ਹੇਠੋਂ ਪਿਛਾਂਹ ਵੱਲ ਨੂੰ ਇੰਜ ਵਧੀ ਹੋਈ ਪ੍ਰਤੀਤ ਹੁੰਦੀ ਸੀ ਜਿਵੇਂ ਕੁੱਬ ਨਿਕਲਿਆ ਹੋਵੇ। ਉਹ ਐਨਕ ਦੇ ਸੀਸਿਆਂ ਨੂੰ ਆਪਣੀ ਖਾਕੀ ਪਗੜੀ ਦੇ ਸ਼ਮਲੇ ਨਾਲ ਘੜੀ-ਮੁੜੀ ਪੂੰਝਦਾ, ਪਰ ਗਿੱਲੀ ਹਵਾ ਮੁੜ ਉਹਨਾਂ ਅੱਗੇ ਪਾਣੀ ਦੀ ਤਹਿ ਜਮਾ ਦਿੰਦੀ ਸੀ। ਉਸ ਤੋਂ ਬਾਅਦ ਇੱਕ ਮਾੜਚੂ ਜਿਹਾ ਲਾਲ ਪਗੜੀਆ ਪਹਾੜੀਆ ਉਤਰਿਆ, ਜਿਹੜਾ ਆਪਣੇ ਨਾਲ ਟਿਕਾਏ ਹੋਏ ਕਈ ਬੇਲਚੇ ਆਦਿ ਸੰਦਾਂ ਤੋਂ ਪੀ ਡਬਲਿਊ ਡੀ ਦਾ ਬੇਲਦਾਰ ਮਾਲੂਮ ਹੁੰਦਾ ਸੀ। ਉਹ ਕੁੜਤੇ ਦੀ ਮੋਕਲੀ ਬਾਂਹ ਨਾਲ ਆਪਣੀਆਂ ਮੁੱਛਾਂ ਤੋਂ ਭਾਫ਼ ਦਾ ਗਿੱਲ ਪੂੰਝ ਰਿਹਾ ਸੀ। ਫਿਰ ਇੱਕ ਵਪਾਰੀ ਕਿਸਮ ਦਾ ਲਾਲਾ ਉਤਰਿਆ, ਜਿਹੜਾ ਪਕੇਰੀ ਉਮਰ ਦਾ ਹੋਣ ਕਰਕੇ ਸਰਦੀ ਕੁਝ ਜ਼ਿਆਦਾ ਮਹਿਸੂਸ ਕਰ ਰਿਹਾ ਸੀ। ਆਪਣਾ ਬਦਾਮੀ ਰੰਗ ਦਾ ਧੂਸਾ ਉਸ ਨੇ ਸਰੀਰ ਦੁਆਲੇ ਖੂਬ ਘੁੱਟ ਕੇ ਲਪੇਟਿਆ ਹੋਇਆ ਸੀ ਤੇ ਘੁੰਡਰ ਮਾਰੇ ਵਿੱਚੋਂ ਕੇਵਲ ਉਸ ਦੀਆਂ ਪੌਣੀਆਂ ਦੋ ਅੱਖਾਂ ਹੀ ਨੰਗੀਆਂ ਸਨ। ਪੌਣੀਆਂ ਦੋ ਇਸ ਕਰਕੇ ਕਿ ਉਹ ਜ਼ਰਾ ਭੈਂਗ ਮਾਰ ਕੇ ਤੱਕਦਾ ਸੀ, ਭੈਂਗਾ ਸੀ। ਸਭ ਤੋਂ ਛੇਕੜ ਇੱਕ ਬਾਊ ਟਾਈਪ ਦਾ ਗੱਭਰੂ ਉਤਰਿਆ, ਖੂਬ ਰਿਸ਼ਟ-ਪੁਸ਼ਟ ਤੇ ਮੋਟਾ-ਤਾਜ਼ਾ। ਪਹਿਨੇ ਹੋਏ ਕੱਪੜਿਆਂ ਦੀ ਬਹੁਤਾਤ ਕਰਕੇ ਉਸ ਦਾ ਸਰੀਰ ਅਸਲ ਨਾਲੋਂ ਕੁਝ ਜ਼ਿਆਦਾ ਫੁੱਲਿਆ ਹੋਇਆ ਜਾਪਦਾ ਸੀ। ਉਸ ਦੇ ਹੱਥਾਂ ਵਿੱਚ ਕੂਲੀ ਚੱਤ ਵਾਲੇ ਦਸਤਾਨੇ ਸਨ। ਗੱਡੀ ਦੇ ਬੂਹੇ 'ਚੋਂ ਉਹ ਫਸਫਸਾ ਕੇ ਜ਼ਰਾ ਔਖਿਆਈ ਨਾਲ ਨਿਕਲਿਆ। ਫਸਣ ਦੇ ਦੋ ਕਾਰਨ ਸਨ, ਇੱਕ ਤਾਂ ਉਸ ਦਾ ਭਾਰੀ ਓਵਰਕੋਟ, ਦੂਜਾ ਹੱਥ ਵਿੱਚ ਫੜਿਆ ਤੇ ਗਲ 'ਚ ਲਟਕਾਇਆ ਹੋਇਆ ਨਿੱਕਾ-ਮੋਟਾ ਇੱਕ ਸਮਾਨ, ਅਟੈਚੀ, ਕੈਮਰਾ, ਥਰਮਸ, ਟਿਫ਼ਨ ਕੇਅਰ ਆਦਿ। ਫਿਰ ਵੀ ਕੁਝ ਚੀਜ਼ਾਂ ਉਸ ਦੇ ਸੀਟ ਥੱਲੇ ਪਈਆਂ ਰਹਿ ਗਈਆਂ, ਜਿਨ੍ਹਾਂ ਨੂੰ ਇੱਕੋ ਵਾਰੀ ਚੁੱਕਣਾ ਉਸ ਲਈ ਸੌਖਾ ਨਹੀਂ ਸੀ। ਛਤਰੀ, ਪਹਾੜੀ ਸਫ਼ਰ ਲਈ ਇੱਕ ਬਰਛੀਨੁਮਾ ਸੋਟੀ ਇਤਿਆਦਿ। ਬਾਬੂ ਦਾ ਖ਼ਿਆਲ ਸੀ ਕਿ ਗਰਮੀਆਂ ਵਾਂਗ ਹੁਣ ਵੀ ਬੱਸ ਦੇ ਰੁਕਦਿਆਂ ਹੀ ਕੁਲੀਆਂ ਦੀ ਢਾਣੀ ਆ ਜੁੜੇਗੀ, ਪਰ ਉੱਥੇ ਤਾਂ ਕੁਲੀ ਦਾ ਕਿਤੇ ਨਾ ਕਿਤੇ ਥੇਹ ਨਹੀਂ ਸੀਗਾ। ਉਹ ਕੁਝ ਘਬਰਾਈ ਜਿਹੀ ਨਜ਼ਰ ਨਾਲ ਇੱਧਰ-ਉੱਧਰ ਝਾਕਣ ਲੱਗਿਆ। ਉੱਧਰ ਕਲੀਨਰ ਗੱਡੀ ਦੀ ਛੱਤ 'ਤੇ ਖੜ੍ਹਾ ਠਿੱਠਰਦੀ ਆਵਾਜ਼ ਵਿੱਚ ਪੁਕਾਰ ਰਿਹਾ ਸੀ, "ਏ ਜਨਾਬ, ਫੜੋ ਆਪਣਾ ਅਸਬਾਬ, ਮੇਰਾ ਤੇ ਪਿੰਡਾ ਵੀ ਆਕੜ ਗਿਆ ਠੰਡ ਨਾਲ।" ਬਾਬੂ ਲਾਰੀ ਦੇ ਪਿਛਲੇ ਪਾਸੇ ਵੱਲ ਪਰਤਿਆ, ਪਰ ਐਡਾ ਵੱਡਾ ਬਿਸਤਰਾ ਤੇ ਭਾਰੀ ਟਰੰਕ ਉਹ ਕੀਕਣ ਥੰਮਦਾ, ਜਦਕਿ ਪਹਿਨੇ ਹੋਏ ਓਵਰਕੋਟ ਕਰਕੇ ਬਾਹਾਂ ਉਤਾਂਹ ਚੁੱਕਣੀਆਂ ਵੀ ਵਿਚਾਰੇ ਲਈ ਬਹੁਤ ਦੁਰਭਰ ਸਨ। ਕਲੀਨਰ ਨੇ ਜਵਾਬ ਵਿੱਚ ਉਸ ਨੂੰ ਪੁੱਛਿਆ, "ਕਿਉਂ ਬਈ, ਅੱਜ ਕੁਲੀ ਕੋਈ ਦਿਖਾਈ ਨਹੀਂ ਦਿੰਦਾ, ਕਿੱਧਰ ਮਰ ਗਏ?" ਕਲੀਨਰ ਨੇ ਹੋਰ ਛਿੱਥਿਆਂ ਜਿਹਾ ਪੈ ਕੇ ਜਵਾਬ ਦਿੱਤਾ, "ਕੁਲੀ? ਅੱਜ-ਕੱਲ੍ਹ ਵੱਧ-ਘੱਟ ਹੀ ਮਿਲਦੇ ਨੇ ਬਾਊ ਜੀ। ਉਹ ਪਰਲੇ ਬਰਾਂਡੇ ਵਿੱਚ ਜਾ ਕੇ ਵੇਖੋ ਜੇ ਕੋਈ ਹੋਵੇ ਤੇ।" ਗੁੱਸੇ ਵਿੱਚ ਬੁੜਬੁੜਾਉਂਦਾ ਉਹ ਬਰਾਂਡੇ ਵੱਲ ਵਧਿਆ, ਜਿੱਧਰ ਕਲੀਨਰ ਨੇ ਸੰਕੇਤ ਕੀਤਾ ਸੀ। ਉੱਚਰਤੀ ਕਲੀਨਰ ਗੁੱਸਾ ਖਾ ਕੇ ਛੱਤ ਤੋਂ ਉਤਰ ਗਿਆ।
ਉੱਥੇ ਜਾ ਕੇ ਉਸ ਤੱਕਿਆ, ਇੱਕ ਨੁੱਕਰੇ ਕੋਈ ਗੁੱਛਾ-ਮੁੱਛਾ ਹੋਇਆ ਪਿਆ ਸੀ। ਉਹ ਖੁੱਬੜ ਜਿਹੀ ਲੋਈ ਵਿੱਚ, ਜਿਸ ਨੂੰ ਉਠਾਲਣ ਲਈ ਬਾਬੂ ਨੂੰ ਆਵਾਜ਼ ਦੇਣ ਦੀ ਲੋੜ ਨਾ ਪਈ। ਸ਼ਾਇਦ ਬੂਟਾਂ ਦੀ ਬੁੜ੍ਹਕ ਨੇ ਉਸ ਦੀ ਗੰਢੜੀ ਵਿੱਚ ਹਰਕਤ ਲੈ ਆਂਦੀ ਸੀ। ਫਿਰ ਇੱਕ ਚਮਸੁੱਕੜ ਜਿਹਾ ਸਰੀਰ ਇੰਜ ਉਸ ਵਿੱਚੋਂ ਬੁੜ੍ਹਕ ਪਿਆ, ਜਿਵੇਂ ਸਪਰਿੰਗ ਨੇ ਉਛਾਲ ਦਿੱਤਾ ਹੋਵੇ। "ਸਲਾਮ ਸਾਹਬ।" ਕੂਲੀ ਨੇ ਆਪਣੇ ਅੱਧ-ਨੰਗੀਆਂ ਲੱਤਾਂ 'ਤੇ ਖੜ੍ਹਿਆਂ ਹੋ ਕੇ ਅਦਬ ਨਾਲ ਸਿਰ ਝੁਕਾਇਆ। "ਕੂਲੀ ਚਾਹੀਏ?" "ਹਾਂ।" "ਚਲੀਏ ਸਾਹਬ।" ਆਪਣੀ ਰੱਸੀ ਤੇ ਇੱਕ ਵਿੰਗੀ ਜਿਹੀ ਸੋਟੀ ਨੂੰ ਭੁੰਜਿਓਂ ਚੁੱਕਦਿਆਂ ਕੂਲੀ ਨੇ ਕਿਹਾ ਤੇ ਉਹਦੇ ਮਗਰ ਟੁਰ ਪਿਆ। ਕੂਲੀ ਉਮਰੋਂ ਜੁਆਨ ਹੋਣ 'ਤੇ ਵੀ ਸਰੀਰਕ ਤੌਰ 'ਤੇ ਬੁੱਢ-ਵਰੇਸ਼ ਜਾਪਦਾ ਸੀ। ਉਸ ਨੇ ਇੱਕ ਮੈਲਾ ਕਿਚਲਿਆ ਠੰਡਾ ਕੋਟ ਪਹਿਨਿਆ ਹੋਇਆ ਸੀ। ਭਾਰ ਚੁੱਕਦੇ ਰਹਿਣ ਕਰਕੇ ਮੋਢਿਆਂ ਤੇ ਪਿੱਠ ਵੱਲੋਂ ਇਸ ਦੇ ਪੜਛੇ ਲੱਥੇ ਹੋਏ ਸਨ, ਸੋ ਵੀ ਅਸਲੋਂ ਲੂੰਡਾ ਜਿਹਾ ਫਤੂਹੀ ਮਾਤਰ। ਉਸ ਦੇ ਤੇੜ ਵਾਲਾ ਪਜਾਮਾ ਗੋਡਿਆਂ ਤੋਂ ਉੱਡਿਆ ਹੋਇਆ ਸੀ। ਜੁੱਤੀ ਦਾ ਵੀ ਲਗਭਗ ਇਹੋ ਹਾਲ ਸੀ ਤੇ ਕਲੀਨਰ ਨੂੰ ਦੁਬਾਰਾ ਛੱਤ 'ਤੇ ਚੜ੍ਹਨਾ ਪਿਆ ਤੇ ਸਾਮਾਨ ਇੰਜ ਗੁੱਸੇ ਨਾਲ ਉਸ ਨੇ ਲਮਕਾਇਆ ਕਿ ਕੂਲੀ ਵਿਚਾਰਾ ਮੁਸ਼ਕਲ ਨਾਲ ਸੰਭਲ ਸਕਿਆ। ਇੱਚਰ ਤੀਕ ਬਾਬੂ ਨੇ ਅੰਦਰਲਾ ਬਚਿਆ-ਖੁਚਿਆ ਸਾਮਾਨ ਕੱਢ ਲਿਆ। "ਕਿੱਥੇ ਜਾਣੈ ਸਾਹਬ?" ਕੂਲੀ ਨੇ ਰੱਸੀ ਦੇ ਵਲਾਵੇਂ ਖੋਲ੍ਹਦਿਆਂ ਪੁੱਛਿਆ। "ਡਲਹੌਜ਼ੀ ਜਾਏਂਗਾ?" "ਪੈਦਲ ਸਾਹਬ?" "ਹਾਂ, ਹਾਂ, ਪੈਦਲ। ਪਰ ਸਾਹਬ, ਮੌਸਮ ਬਹੁਤ ਖ਼ਰਾਬ ਹੈ।" "ਮੌਸਮ ਬਹੁਤ ਅੱਛਾ ਹੈ। ਕਿਤਨਾ ਦੂਰ ਹੈ ਡਲਹੌਜ਼ੀ? ਕੁਲ ਪਾਂਚ ਮੀਲ ਹੈ ਨਾ?" Don't mind for that. ਫ਼ਿਕਰ ਮਤ ਕਰੋ। ਬਹੁਤ ਸਾਰੇ ਜੈਂਟਲਮੈਨਾਂ ਦੀ ਆਦਤ ਹੁੰਦੀ ਹੈ ਕਿ ਜਦੋਂ ਉਹ ਕਿਸੇ ਗਰੀਬ-ਗੁਰਬੇ ਨਾਲ ਗੱਲ ਕਰਨ ਲੱਗ ਜਾਣ ਤਾਂ ਉਹਨਾਂ ਦੀ ਜ਼ਬਾਨਦਾਨੀ ਵਿੱਚ ਪੰਜਾਬੀ ਦੀ ਥਾਂ ਗੰਗਾ-ਜਮਨੀ ਕਿਸਮ ਦਾ ਰੰਗ ਆ ਜਾਂਦਾ ਹੈ, ਉਰਦੂ ਤੇ ਅੰਗਰੇਜ਼ੀ ਦਾ ਮਿਲਗੋਭਾ ਜਿਹਾ। ਇਹ ਬਾਬੂ ਸਾਹਿਬ ਵੀ ਉਹਨਾਂ ਪੰਜਾਬੀਆਂ ਵਿੱਚੋਂ ਸਨ। ਕੂਲੀ ਕੁਝ ਜੱਕੋ-ਤੱਕੀਆਂ ਵਿੱਚ ਪੈ ਗਿਆ। ਇੱਕ ਤਾਂ ਭਾਰ ਤਕੜਾ ਸੀ, ਦੂਜਾ ਪੰਜ ਮੀਲਾਂ ਦੀ ਸਖ਼ਤ ਚੜ੍ਹਾਈ ਤੇ ਤੀਜਾ ਮੌਸਮ ਦੀ ਖ਼ਰਾਬੀ। ਪਰ ਦੂਜੇ ਪਾਸੇ ਦੇ ਪੇਟ ਦਾ ਸਵਾਲ ਸੀ। ਇਹਨੀਂ ਦਿਨੀਂ ਮਜ਼ਦੂਰੀ ਵੀ ਤਾਂ ਭਾਗਾਂ ਨਾਲ ਹੀ ਮਿਲਦੀ ਸੀ। ਛੇਕੜ ਉਸ ਨੇ ਆਪਣੀ ਰੱਸੀ ਫੈਲਾ ਕੇ ਭਾਰ ਬੰਨ੍ਹਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਇਹ ਦੋਵੇਂ ਸੜਕ 'ਤੇ ਤੁਰੇ ਜਾ ਰਹੇ ਸਨ। ਕੂਲੀ ਨੇ ਟਰੰਕ ਬਿਸਤਰਿਆਂ ਤੋਂ ਛੁੱਟ ਸਾਹਿਬ ਦਾ ਅਟੈਚੀ ਵੀ ਪਿੱਠ 'ਤੇ ਰੱਖ ਲਿਆ ਸੀ। ਉਸ ਦੇ ਇੱਕ ਹੱਥ ਵਿੱਚ ਟਿਫ਼ਨ ਕੈਰੀਅਰ ਸੀ ਤੇ ਦੂਜੇ ਵਿੱਚ ਥੈਲਾ।
ਜਿੰਨਾ ਚਿਰ ਕੁਲੀ ਨੇ ਸਮਾਨ ਬੰਨ੍ਹਣ ਵਿੱਚ ਲਾਇਆ, ਤਦ ਤੀਕ ਬਾਬੂ ਨੇ ਥਰਮਸ ਖੋਲ੍ਹ ਕੇ ਉਸ ਦੇ ਗਲਾਸਨੁਮਾ ਢੱਕਣ ਵਿੱਚ ਗਰਮ-ਗਰਮ ਚਾਹ ਪਾਈ ਤੇ ਉੱਪਰੋਂ ਥੱਲੇ ਦੋ ਭਪਕੀਆਂ ਪੀ ਕੇ ਖੂਬ ਖੁੱਲ੍ਹਾ ਡਕਾਰ ਮਾਰਿਆ, ਜਿਸ ਨਾਲ ਉਸ ਦੀ ਸਫ਼ਰ ਦੀ ਥਕਾਵਟ ਕੁਝ ਨਾ ਕੁਝ ਘਟ ਗਈ। ਚਾਹ ਸ਼ਾਇਦ ਉਸਨੇ ਪਿਛਲੇ ਪੜਾਅ ਦਨੇਰੇ ਤੋਂ ਉਸ ਵਿੱਚ ਭਰ ਲਈ ਹੋਈ ਸੀ। ਪਹਾੜੀ ਕੁਲੀਆਂ ਦਾ ਆਮ ਕਾਇਦਾ ਹੈ ਕਿ ਜਦੋਂ ਸੈਲਾਨੀਆਂ ਦਾ ਭਾਰ ਚੁੱਕ ਕੇ ਤੁਰਦੇ ਨੇ ਤਾਂ ਕਈ ਕਿਸਮ ਦੀਆਂ ਮਿੱਠੀਆਂ ਸੁਖਾਵੀਆਂ ਤੇ ਅਪਣੱਤ ਭਰੀਆਂ ਗੱਲਾਂ ਨਾਲ ਉਹਨਾਂ ਦੀ ਸਖਾਵਤ ਨੂੰ ਟੁੰਬਣ ਦੇ ਯਤਨਾਂ ਵਿੱਚ ਲੱਗ ਜਾਂਦੇ ਨੇ, ਤਾਂ ਜੋ ਮਜ਼ਦੂਰੀ ਤੋਂ ਛੁੱਟ ਉਹਨਾਂ ਨੂੰ ਕੁਝ ਇਨਾਮ ਵੀ ਪ੍ਰਾਪਤ ਹੋ ਸਕੇ। ਇਹ ਕੁਲੀ ਵੀ ਆਪਣੇ ਵੇਲੇ ਸਰ ਨਾਲ ਕੁਝ ਇਸ ਕਿਸਮ ਦੀ ਵਰਤੋਂ ਕਰ ਰਿਹਾ ਸੀ। कहाँ से आए साहब? ਅੰਬਾਲੇ से। किसी सरकारी काम पर जा रहे हैं? नहीं, सैर करने आया ਸਨੋਫ਼ਾਲ देखने के लिए, I mean बर्फ़ देखने। अब के साल बहुत बर्फ़ गिरा है साहब, बड़ा जालम बर्फ़। डलहौज़ी में कोई अच्छा होटल है? साहब, एक है मेट्रो साहब, बंद है आजकल। और वहाँ विस्की ब्रांडी वगैरह मिलता है? मिलता है साहब, नहीं मिलेगा तो हम बैलन से ला देगा आपको। अभी एक बोतल हमारे पास है। कितना दिन ठहरोगे साहब? एक हफ्ता की छुट्टी है। हम इनकम टैक्स ऑफिसर हैं, हमको पोइट्री का भी शौक़ है, I mean शायरी करने का। शायर लोग ਸਨੋਫ਼ਾਲ देखने का बहुत डिज़ायर होता है। ਕੁਲੀ ਨੇ ਸਾਹਿਬ ਦੀਆਂ ਗੱਲਾਂ ਦਾ ਮਤਲਬ ਸ਼ਾਇਰੀ ਨਹੀਂ ਸਮਝਿਆ। ਛੁੱਟ ਸਨੋਫ਼ਾਲ ਤੋਂ ਉਹ ਇਹ ਸ਼ਬਦ ਉਸਦਾ ਜਾਣਿਆ ਬੁੱਝਾ ਹੋਇਆ ਸੀ, ਜੋ ਅਕਸਰ ਸੈਲਾਨੀ ਲੋਕ ਬੋਲਿਆ ਕਰਦੇ ਸਨ। ਸਾਹਿਬ ਨੇ ਪੁੱਛਿਆ, इन दिनों कब ਸਨੋਫ਼ਾਲ हुआ डलहौज़ी में? परसों बहुत बर्फ़ गिरा साहब, एकदम तीन फुट, सब सड़क बाजार भर गया, बड़ी मुसीबत। ਓਹ ਗੁੱਡ। ਬਾਬੂ ਨੇ ਮਸਤੀ ਵਿੱਚ ਆ ਕੇ ਕੁਲੀ ਦੀ ਗੱਲ ਵਿਚਾਲੇ ਹੀ ਕਹਿਣਾ ਸ਼ੁਰੂ ਕਰ ਦਿੱਤਾ, ਬਿਊਟੀਫੁਲ। और अब किस दिन पड़ेगा? ਸਵਾਲ ਕਰਦਿਆਂ ਉਸ ਆਪਣਾ ਓਵਰਕੋਟ ਉਤਾਰ ਕੇ ਕੁਲੀ ਉੱਤੇ ਇੰਜ ਲਾਪਰਵਾਹੀ ਨਾਲ ਸੁੱਟ ਦਿੱਤਾ, ਜਿਵੇਂ ਦਸ ਸੇਰ ਵਜ਼ਨੀ ਕੱਪੜਾ ਕੋਈ ਸਧਾਰਨ ਤੌਲੀਆ ਹੋਵੇ। ਕੁਝ ਚਾਹ ਦਾ ਅਸਰ ਤੇ ਕੁਝ ਚੜ੍ਹਾਈ ਹੋਣ ਕਰਕੇ ਉਸ ਨੂੰ ਜ਼ਰਾ ਗਰਮੀ ਮਹਿਸੂਸ ਹੋਣ ਲੱਗ ਪਈ ਸੀ। Oh, that will be beautiful. तुम लोग कितना लकी है, I mean खुशकिस्मत है कि हर रोज़ ਸਨੋਫ਼ਾਲ देखने को मिलता है। हाँ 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 साहब, ਕੁਲੀ ਨੇ ਇੱਕ ਲੰਮੇ ਹਉਕੇ ਨਾਲ ਜਵਾਬ ਦਿੱਤਾ, ਬਹੁਤ ਅੱਛਾ ਹੈ।
ਤੇ ਫਿਰ ਪਿੱਠ ਉਤਲੇ ਭਾਰ ਨੂੰ, ਜਿਹੜਾ ਇੱਕ ਪਾਸੇ ਉਲਰਿਆ ਜਾ ਰਿਹਾ ਸੀ, ਠੀਕ ਕਰਨ ਲਈ ਇੱਕ ਚਟਾਨ ਦੀ ਢੋਅ ਲਾ ਕੇ ਉਹ ਜ਼ਰਾ ਰੁਕਿਆ। ਬਣੀ ਖੇਤ ਦਾ ਲੰਮ-ਸੁਲੰਮਾ ਬਾਜ਼ਾਰ ਖ਼ਤਮ ਕਰਕੇ ਇਹ ਦੋਵੇਂ ਚੰਬਾ ਰੋਡ ਲੰਘ ਆਏ ਤੇ ਹੁਣ ਉੱਥੇ ਜਾ ਪਹੁੰਚੇ ਜਿੱਥੋਂ ਡਲਹੌਜ਼ੀ ਦੀ ਤਿਰਛੀ ਚੜ੍ਹਾਈ ਸ਼ੁਰੂ ਹੁੰਦੀ ਹੈ। ਪ੍ਰਗਟ ਤੌਰ 'ਤੇ ਭਾਵੇਂ ਕੂਲੀ ਆਪਣੇ ਹਿਸਾਬ ਨਾਲ ਖੂਬ ਘੁਲ-ਘੁਲ ਕੇ ਗੱਲਾਂ ਕਰੀ ਜਾ ਰਿਹਾ ਸੀ, ਪਰ ਅੰਦਰੋਂ ਉਸ ਦੀ ਹਾਲਤ ਪੈਰੋਂ-ਪੈਰ ਨਿੱਘਰਦੀ ਜਾਂਦੀ ਸੀ। ਨਿਰਾ ਬੋਝ ਦੇ ਥਕੇਵੇਂ ਕਰਕੇ ਨਹੀਂ, ਮੌਸਮ ਦੇ ਡਰੋਂ ਵੀ, ਜਿਹੜਾ ਪਲ-ਪਲ ਉਸ ਲਈ ਭਿਆਨਕ ਹੁੰਦਾ ਜਾ ਰਿਹਾ ਸੀ। ਸਾਹਬ ਦਾ ਇੰਸਪੀਰੇਸ਼ਨ ਹੱਦਾਂ ਬੰਨੇ ਤੋੜ ਰਿਹਾ ਸੀ। ਲਾਗੇ-ਪਾਸੇ ਦੇ ਬਰਫ਼ਾਨੀ ਦ੍ਰਿਸ਼ਾਂ ਨਾਲ ਅੱਖਾਂ ਠਾਰਦਾ ਹੋਇਆ ਉਹ ਆਪ ਮੁਹਾਰਾ ਕਹੀ ਜਾ ਰਿਹਾ ਸੀ, "ਵੈਰੀ ਲਵਲੀ, ਵੈਰੀ ਫਾਈਨ।" ਤੇ ਇਸ ਵਿੱਚ ਵਿੱਚ ਮਸਤੀ ਵਿੱਚ ਆ ਕੇ ਕੋਈ ਗੀਤ ਗਾਉਣਾ ਸ਼ੁਰੂ ਕਰ ਦਿੰਦਾ। "ਸ਼ਾਪ?" ਕੂਲੀ ਨੇ ਭਾਰ ਹੇਠ ਦਬਦਿਆਂ ਉਸ ਉੱਤੇ ਸਵਾਲ ਕੀਤਾ। "ਨੀਚੇ ਆਜ ਕਲ ਖੂਬ ਮਜ਼ੇ ਕੀ ਧੂਪ ਨਿਕਲੀ ਹੈ ਨਾ? इधर तो साहब बहुत दिन से धूप नहीं निकली। बड़ी मुसीबत है गरीब लोगों को।" ਬਾਬੂ ਦਾ ਧਿਆਨ ਉਸ ਦੀਆਂ ਗੱਲਾਂ ਵੱਲ ਨਹੀਂ ਸੀ। ਉਸ ਦੀ ਸਾਰੀ ਰੁਚੀ ਨੂੰ ਬਰਫ਼ਾਨੀ ਦ੍ਰਿਸ਼ਾਂ ਨੇ ਖਿੱਚਿਆ ਹੋਇਆ ਸੀ ਤੇ ਉਹ ਬਰਾਬਰ ਕੁਛ ਨਾ ਕੁਛ ਉਚਾਰੀ ਚਲਾ ਜਾ ਰਿਹਾ ਸੀ। ਆ ਹਾ ਹਾ ਹਾ, ਹਿਮਾਲਿਆ ਦੀਆਂ ਇਹ ਬਰਫ਼ ਕੱਜੀਆਂ ਚੋਟੀਆਂ, ਇਹ ਮਨਮੁਗਧਕਾਰੀ ਵਾਤਾਵਰਨ, ਹਰ ਪਾਸੇ ਕੁਦਰਤ ਦਾ ਰਾਜ, ਇਹਨਾਂ ਹੀ ਰਤਨ ਜੜਿਤ ਚੋਟੀਆਂ 'ਤੇ ਬੈਠ ਕੇ ਸਾਡੇ ਰਿਸ਼ੀਆਂ ਨੇ ਵੇਦਾਂ ਦੀ ਰਚਨਾ ਕੀਤੀ। ਇਹਨਾਂ ਝਿਲਮਿਲ ਕਰਦੇ ਪਹਾੜਾਂ ਦੀ ਮਹਾਂਕਵੀ ਕਾਲੀਦਾਸ ਦੀ ਕਵਿਤਾ ਦਾ ਅੰਮ੍ਰਿਤ ਭਰਿਆ ਸੀ। ਇੱਥੇ ਹੀ ਬੈਠ ਕੇ ਉਸਨੇ ਮੇਘਦੂਤ ਤੇ ਸ਼ਕੁੰਤਲਾ ਵਰਗੀਆਂ ਅਮਰ ਰਚਨਾਵਾਂ ਰਚੀਆਂ। ਐਸੇ ਹਿਮਾਲਿਆ ਨੇ ਏਸ਼ੀਆ ਦੀ ਫਸੀਲ ਬਣ ਕੇ ਯੂਰਪੀ ਲੁਟੇਰਿਆਂ ਪਾਸੋਂ ਅੱਜ ਤੀਕ ਸਾਡੇ ਦੇਸ਼ ਦੀ ਰੱਖਿਆ ਕੀਤੀ ਹੈ। ਹੇ ਮਹਾਨ ਹਿਮਾਲਿਆ, ਤੈਨੂੰ ਪ੍ਰਣਾਮ। ਮੀਲ ਕੁ ਸਵਾ ਮੀਲ ਪੈਂਡਾ ਮਸੇ ਮੁੱਕਿਆ ਸੀ, ਕੂਲੀ ਦੀਆਂ ਲੱਤਾਂ ਡਗਮਗਾਉਣ ਲੱਗ ਪਈਆਂ। ਇਤਨਾ ਭਾਰ, ਦੋ ਕੂਲੀਆਂ ਦਾ ਬੋਝ ਉਹਦੀ ਕਮਜ਼ੋਰ ਪਿੱਠ 'ਤੇ ਟੁੰਬੀ ਜਾ ਰਿਹਾ ਸੀ। ਗਰਮੀਆਂ ਦੀ ਰੁੱਤੇ ਸ਼ਾਇਦ ਇਤਨਾ ਭਾਰ ਚੁੱਕਣਾ ਉਸ ਨੂੰ ਬਹੁਤਾ ਔਖਾ ਨਹੀਂ ਸੀ ਜਾਪਦਾ, ਕਿਉਂਕਿ ਉਦੋਂ ਉਹ ਰੁਪਈਆ, ਕਦੇ ਦੋ ਰੁਪਈਆ ਵੀ ਕਮਾ ਲੈਣ ਕਰਕੇ ਰੱਜਵੀਂ ਰੋਟੀ ਖਾ ਲੈਂਦਾ ਸੀ, ਜਿਸ ਕਰਕੇ ਉਹਦਾ ਸਰੀਰ ਚੱਲੀ ਜਾਂਦਾ ਸੀ। ਪਰ ਸਿਆਲ ਦੀ ਬੇਰੁਜ਼ਗਾਰੀ, ਫਾਕਿਆਂ ਨੇ, ਹੱਡ ਤੋੜਵੀਂ ਸਰਦੀ ਨੇ ਉਸਦੇ ਸਰੀਰ ਵਿੱਚੋਂ ਲਹੂ ਚੂਸ ਲਿਆ ਸੀ। ਫਿਰ ਪੈਂਡਾ ਵੀ ਤਾਂ ਪੰਜ ਮੀਲ ਸੀ ਤੇ ਉਸ ਲਈ ਸਭ ਤੋਂ ਵੱਡੀ ਸਮੱਸਿਆ ਸੀ ਘਰ ਪਹੁੰਚਣ ਦੀ।
ਬਣੀ ਖੇਤ ਤੋਂ ਡੇਢ ਦੋ ਮੀਲ ਹੇਠਾਂ, ਜਿੱਥੇ ਉਸ ਦੀ ਘਰਵਾਲੀ ਤੇ ਉਸ ਦੇ ਨੰਨ੍ਹੇ ਨਿਆਣੇ ਬੜੇ ਤੋਖਲੇ ਨਾਲ ਉਸ ਦੀ ਉਡੀਕ ਕਰ ਰਹੇ ਹੋਣਗੇ, ਰਾਤੀਂ ਜੇ ਉਹ ਘਰ ਨਾ ਪਹੁੰਚ ਸਕਿਆ ਤਾਂ ਕੀ ਬਣੇਗਾ? ਤੇ ਜੇ ਬਹੁਤੀ ਰਾਤ ਗਈ ਉਸ ਨੂੰ ਮੁੜਨਾ ਪਿਆ ਤਾਂ ਜੰਗਲੀ ਦਰਿੰਦਿਆਂ ਦਾ ਵੀ ਖ਼ਤਰਾ ਸੀ, ਜਿਹੜੇ ਉੱਪਰਲੇ ਪਹਾੜਾਂ 'ਤੇ ਬਰਫ਼ਾਂ ਦੇ ਪੈ ਜਾਣ ਕਰਕੇ ਇਹਨੀਂ ਦਿਨੀਂ ਅਕਸਰ ਹੇਠਾਂ ਉਤਰ ਆਇਆ ਕਰਦੇ ਨੇ। ਇਹਨਾਂ ਦੀ ਭਾਂਤੋ-ਭਾਂਤੀ ਫਿਕਰਾਂ ਵਿੱਚ ਗੋਤੇ ਖਾਂਦਾ ਉਹ ਲੱਤਾਂ ਨੂੰ ਇਸ ਤਰ੍ਹਾਂ ਖਿੱਚੀ ਜਾ ਰਿਹਾ ਸੀ ਕਿ ਇੱਕ ਵਾਰਗੀ ਹੌਲ ਨਾਲ ਉਸ ਦਾ ਸਾਹ ਸੁੱਕਣ ਲੱਗ ਪਿਆ। ਨਾਸਾਂ ਫੁਲਾ ਕੇ ਹਵਾ ਵਿੱਚੋਂ ਕਿਸੇ ਚੀਜ਼ ਨੂੰ ਸੁੰਘਣ ਦਾ ਯਤਨ ਕਰਦਿਆਂ ਉਸਨੇ ਪੁੱਛਿਆ, ਪਿੱਛੇ ਤੁਰੇ ਆ ਰਹੇ ਸਾਹਿਬ ਨੂੰ ਪੁੱਛਿਆ, "ਸਾਹਬ, ਬਰਫ਼ ਆ ਰਹਾ ਹੈ।" ਮੌਸਮ ਦੇਖਣ ਵਾਲੇ ਯੰਤਰ ਵੈਦਰ ਅਬਜ਼ਰਵਰ ਦਾ ਕੰਮ ਪਹਾੜੀ ਲੋਕ ਨੱਕ ਪਾਸੋਂ ਲੈਂਦੇ ਨੇ। ਉਹ ਹਵਾ ਨੂੰ ਸੁੰਘ ਕੇ ਹੀ ਸਮਝ ਸਕਦੇ ਨੇ ਕਿ ਹੁਣ ਮੀਂਹ ਆਵੇਗਾ, ਹੁਣ ਬਰਫ਼ ਪਵੇਗੀ। ਕੂਲੀ ਦੇ ਮੂੰਹੋਂ ਇਹ ਗੱਲ ਬਾਬੂ ਨੇ ਇੰਜ ਸੁਣੀ ਜਿਵੇਂ ਜਨਮਾਂ-ਜਨਮਾਂਤਰਾਂ ਦੀ ਤਪੱਸਿਆ ਦਾ ਫਲ ਉਸ ਨੂੰ ਪ੍ਰਾਪਤ ਹੋਣ ਲੱਗਿਆ ਹੋਵੇ। ਉਹ ਇੱਕਦਮ ਖੁਸ਼ੀ ਵਿੱਚ ਉਛਲ ਕੇ ਬੋਲਿਆ, "ਸਨੋਫ਼ਾਲ ਹੋਗਾ, ਸੱਚ ਬੋਲਤਾ ਹੈ।" "ਹਾਂ ਸਾਹਬ।" ਕੂਲੀ ਦੇ ਸੂਤਰ ਸੁੱਕਦੇ ਜਾ ਰਹੇ ਸਨ। "ਬਹੁਤ ਜਲਦੀ ਹੋਗਾ।" "ਓਹ, ਜਿੰਦਾਬਾਦ ਕੁਲੀ, ਤੁਮਨੇ ਕਿਤਨਾ ਅੱਛਾ ਖ਼ਬਰ ਸੁਨਾਇਆ, ਖੂਬ ਇੰਜੌਏ ਕਰੇਗਾ। ਹਮਨੇ ਜ਼ਿੰਦਗੀ ਮੇਂ ਸਨੋਫ਼ਾਲ ਕਭੀ ਨਹੀਂ ਦੇਖਾ, ਇਸ ਲਿਏ ਹਮ ਸਪੈਸ਼ਲੀ ਯਹਾਂ ਆਇਆ।" "ਪਰ ਸਾਹਬ," ਕੁਲੀ ਦੀ ਆਵਾਜ਼ ਵਿੱਚ ਮੌਤ ਵਰਗਾ ਸਹਿਮ ਸੀ, "ਡਲਹੌਜ਼ੀ ਅਭੀ ਦੂਰ ਹੈ।" "ਓਹ, don't mind ਕੁਲੀ," ਬਾਬੂ ਉਸੇ ਚੜ੍ਹਦੇ ਚਾਉ ਵਿੱਚ ਬੋਲਿਆ, "ਇੰਜੌਏ ਕਰੋ, ਖੂਬ ਇੰਜੌਏ ਕਰੋ। ਤੁਮ ਲੋਗ ਬਹੁਤ ਅਨਸਿਵਲਾਈਜ਼ਡ ਹੋ, ਨੇਚਰ ਇੰਜੌਏ ਕਰਨਾ ਨਹੀਂ ਜਾਨਤਾ, ਇੱਕਦਮ ਇਡੀਅਟ ਹੈ ਤੁਮ ਲੋਗ। ਸਨੋਫ਼ਾਲ ਵੰਡਰਫੁਲ ਚੀਜ਼ ਹੈ।" ਜਿਉਂ-ਜਿਉਂ ਡਲਹੌਜ਼ੀ ਨੇੜੇ ਆਈ ਜਾਂਦੀ, ਬਰਫ਼ ਦੇ ਨਜ਼ਾਰੇ ਦ੍ਰਿਸ਼ਟੀਗੋਚਰ ਹੋਈ ਜਾਂਦੇ। ਇੱਥੋਂ ਤੱਕ ਕਿ ਹੁਣ ਸੜਕ ਵੀ ਕਈਆਂ ਥਾਵਾਂ ਤੋਂ ਬਰਫ਼ ਨਾਲ ਅਟੀ ਹੋਈ ਸੀ ਤੇ ਦਰੱਖਤਾਂ ਦੀਆਂ ਪਹਾੜੀਆਂ ਟਾਹਣੀਆਂ ਉੱਤੇ ਢੇਰਾਂ ਦੇ ਢੇਰ ਬਰਫ਼ ਉਸਰੀ ਖੜ੍ਹੀ ਹੋਈ ਸੀ। ਸਾਹਿਬ ਇਸ ਵੇਲੇ ਹੱਥਲੀ ਸੁੰਮਦਾਰ ਸੋਟੀ ਦੀ ਮਦਦ ਨਾਲ ਟਹਿਣੀਆਂ ਤੋਂ ਬਰਫ਼ ਝਾੜਦਾ ਹੋਇਆ ਅਨੰਦ ਵਿੱਚ ਮਗਨ ਤੁਰਿਆ ਜਾ ਰਿਹਾ ਸੀ। ਡਲਹੌਜ਼ੀ ਦਾ ਪੈਂਡਾ ਅਜੇ ਅੱਧੇ ਦੇ ਲਗਭਗ ਬਾਕੀ ਸੀ ਤੇ ਪਿਛਲੇ ਢਾਈ ਮੀਲਾਂ ਦੀ ਵਾਟ ਤਿੰਨ ਘੰਟਿਆਂ ਵਿੱਚ ਖ਼ਤਮ ਹੋਈ ਸੀ। ਤਿੰਨ ਵਜੇ ਤੁਰੇ ਸਨ ਤੇ ਹੁਣ ਛੇ ਵੱਜਣ ਲੱਗੇ ਸਨ।
ਕੂਲੀ ਨੇ ਆਪਣੇ ਵੱਲੋਂ ਬੜੀ ਭਿਆਨਕ ਖ਼ਬਰ ਸੁਣਾਈ ਸੀ, ਪਰ ਸਾਹਬ ਉੱਤੇ ਇਸ ਦਾ ਉਲਟ ਅਸਰ ਵੇਖ ਕੇ ਉਹ ਖਿਸਿਆ ਗਿਆ ਤੇ ਦੱਬਵੇਂ ਜਿਹੇ ਰੋਸ ਵਿੱਚ ਉਸ ਫੇਰ ਕਿਹਾ, "ਸਾਹਬ, ਰਸਤੇ ਮੇਂ ਰਾਤ ਪੜ ਜਾਏਗੀ ਔਰ ਬਰਫ਼ ਮੇਂ ਦਬ।" ਸਾਹਬ, ਜਿਹੜਾ ਥਰਮਸ ਖੋਲ੍ਹ ਖੋਲ੍ਹ ਰਿਹਾ ਸੀ, ਬੋਲਿਆ, "ਇਧਰ ਰਾਸਤੇ ਮੇਂ ਕੋਈ ਹੋਟਲ ਨਹੀਂ ਹੈ?" ਸ਼ਾਇਦ ਉਸ ਨੂੰ ਵੀ ਥੋੜ੍ਹੀ ਕੁ ਚਿੰਤਾ ਪੈਦਾ ਹੋ ਗਈ ਸੀ। "ਨਹੀਂ ਸਾਹਬ।" ਇਸ ਜਵਾਬ ਨੂੰ ਸੁਣ ਕੇ ਸਾਹਬ ਦੀ ਮਸਤੀ ਕੁਝ ਕੁਝ ਉਤਰਨੀ ਸ਼ੁਰੂ ਹੋ ਗਈ। ਇਸ ਵੇਲੇ ਉਹ ਜਿਸ ਥਾਂ ਪੁੱਜ ਚੁੱਕੇ ਸਨ, ਇਸ ਦੇ ਲਗਭਗ ਮਿਲਟਰੀ ਦੀਆਂ ਟਾਵੀਆਂ-ਟਾਵੀਆਂ ਇਮਾਰਤਾਂ ਨਜ਼ਰੀਂ ਆਉਣ ਲੱਗ ਪਈਆਂ ਸਨ। ਉਸ ਸੋਚਿਆ, ਇਹਨਾਂ ਵਿੱਚ ਆਦਮੀ ਵੱਸਦੇ ਹੋਣਗੇ, ਕੋਈ ਰਾਖਸ਼ ਥੋੜ੍ਹੇ ਨੇ ਜੋ ਕਿਸੇ ਮੁਸਾਫ਼ਰ ਨੂੰ ਪਨਾਹ ਦੇਣੋਂ ਨਾਂਹ ਕਰ ਦੇਣਗੇ। ਇਹ ਸੋਚ ਕੇ ਬਾਬੂ ਫਿਰ ਨਿਸ਼ਚਿੰਤ ਹੋ ਗਿਆ। ਚਾਹ ਪੀ ਚੁੱਕਣ ਤੋਂ ਬਾਅਦ ਉਸਨੇ ਦਸਤਾਨੇ ਮੁੜ ਚੜ੍ਹਾ ਲਏ ਤੇ ਇਸ ਤੋਂ ਪਹਿਲਾਂ ਕਿ ਕੂਲੀ ਪਾਸੋਂ ਕਿਸੇ ਠਾਰ ਟਿਕਾਣੇ ਦਾ ਪਤਾ ਪੁੱਛਦਾ, ਕਣੀਆਂ ਵਰ੍ਹਨ ਲੱਗ ਪਈਆਂ। ਸਾਹਬ ਨੇ ਕੂਲੀ ਦੀ ਪਿੱਠ ਤੋਂ ਓਵਰਕੋਟ ਚੁੱਕ ਕੇ ਮੁੜ ਪਹਿਨ ਲਿਆ ਤੇ ਨਾਲੇ ਛਤਰੀ ਤਾਣ ਲਈ। ਕੂਲੀ ਨੂੰ, ਜਿਸ ਦੇ ਕਦਮ ਇੱਕ ਵਾਰੇ ਸਥਿਰ ਹੁੰਦੇ ਜਾ ਰਹੇ ਸਨ, ਦਬਕੇ ਨਾਲ ਉਸ ਪੁਕਾਰਿਆ, "ਜਲਦੀ ਕਰੋ, ਕਦਮ ਬੜ੍ਹਾਓ, ਕਿਤਨਾ ਸੁਸਤ ਹੈ ਤੁਮ।" ਪਰ ਕੂਲੀ ਉੱਤੇ ਇਸ ਫਟਕਾਰ ਦਾ ਕੋਈ ਅਸਰ ਨਾ ਹੋਇਆ, ਸਗੋਂ ਉਸ ਦੀ ਤੋਰ ਪਹਿਲਾਂ ਨਾਲੋਂ ਮੱਠੀ ਹੁੰਦੀ ਜਾ ਰਹੀ ਸੀ। ਸਾਹਬ ਨੂੰ ਉਸ ਦੀ ਸੁਸਤੀ ਉੱਤੇ ਝੁੰਝਲਾਹਟ ਹੋਈ, ਪਰ ਇਸ ਵੇਲੇ ਸਨੋਫ਼ਾਲ ਦੀ ਉਡੀਕ ਵਿੱਚ ਇਤਨਾ ਖੁਸ਼ ਸੀ ਕਿ ਗੁੱਸੇ ਹੋਣ ਦੀ ਬਜਾਏ ਕੂਲੀ ਨੂੰ ਹੱਲਾਸ਼ੇਰੀ ਦੇਣ ਦੇ ਸਿਲਸਿਲੇ ਵਿੱਚ ਉਸਨੇ ਖੂਬ ਸਸਤੇ ਵਿੱਚ ਇੱਕ ਬਹੁਤ ਪੁਰਾਣੀ ਫਿਲਮ ਦਾ ਗੀਤ ਛੋਹ ਲਿਆ। ਚੱਲ ਚੱਲ ਰੇ ਨੌਜਵਾਨ ਤੂੰ ਕਹਿਣਾ ਮੇਰਾ ਮਾਨ, ਆਂਧੀ ਹੋ ਜਾਂ ਤੂਫਾਨ, ਰੁਕਣਾ ਤੇਰਾ ਕਾਮ ਨਹੀਂ, ਚੱਲਣਾ ਤੇਰੀ ਸ਼ਾਨ, ਚੱਲ ਚੱਲ ਰੇ ਨੌਜਵਾਨ। ਕਣੀਆਂ ਦੀ ਕਿਣਮਿਣ ਵੇਖਦਿਆਂ ਵੇਖਦਿਆਂ ਤਗੜੇ ਮੀਂਹ ਵਿੱਚ ਬਦਲਣ ਲੱਗੀ ਤੇ ਮੀਂਹ ਵੀ ਬੜੀ ਸਖ਼ਤ ਵਾਛੜ ਵਾਲਾ। ਕੂਲੀ ਦਾ ਸਾਹ ਫੁੱਲ ਰਿਹਾ ਸੀ, ਕੁਝ ਥਕਾਵਟ ਨਾਲ ਤੇ ਕੁਝ ਡਰ ਨਾਲ ਤੇ ਬਾਕੀ ਠੰਡ ਨਾਲ। ਉਸਨੇ ਇੱਕ ਵਾਰ ਫੇਰ ਮੁਰਦਾ ਆਵਾਜ਼ ਵਿੱਚ ਪੁਕਾਰਿਆ, "ਸਾਹਬ, ਬਰਫ਼ ਆ ਰਹਾ ਹੈ।" ਸਾਹਬ ਦਾ ਗੀਤ ਰੁਕ ਗਿਆ, ਪਰ ਮਸਤੀ ਦਾ ਵੇਗ ਨਹੀਂ ਰੁਕਿਆ। "ਆਨੇ ਦੋ, ਆਨੇ ਦੋ, welcome ਸਨੋਫ਼ਾਲ welcome." ਕੂਲੀ ਨੇ ਫੇਰ ਪੁਕਾਰਿਆ, "ਸਾਹਬ, ਬਿਸਤਰਾ ਭੀਗ ਰਹਾ ਹੈ।" "That's all right, waterproof ਹੈ।" "ਸਾਹਬ, ਚੱਲ ਨਹੀਂ ਸਕਤਾ।" "Buck up, Excelsior, carry on."
ਪਰ ਸਾਹਿਬ ਦੀ ਇਹ ਬਕ-ਬਕ ਕੂਲੀ ਲਈ ਨਿਰੀ ਬਕ-ਬਕ ਹੀ ਸਾਬਤ ਹੋਈ। ਉਸ ਦੀਆਂ ਲੱਤਾਂ ਜਵਾਬ ਦੇ ਰਹੀਆਂ ਸਨ। ਛੇਕੜ ਇੱਕ ਪੂਲੀ ਉੱਤੇ ਬੋਝ ਟਿਕਾਂਦਾ ਹੋਇਆ ਉਹ ਹੱਠ ਹਾਰ ਕੇ ਅਸਬਾਬ ਦੇ ਉੱਤੇ ਫੈਲ ਗਿਆ। ਕੂਲੀ ਦੀ ਭਵਿੱਖਬਾਣੀ ਸੱਚੀ ਸਾਬਤ ਹੋਈ ਜਦ ਮੀਂਹ ਇੱਕਦਮ ਰੁਕ ਗਿਆ ਤੇ ਮੀਂਹ ਦੀ ਬਜਾਏ ਹੁਣ ਆਕਾਸ਼ ਤੋਂ ਰੁੰਦੇ ਨੰਨ੍ਹੇ ਤੂੰਬਿਆਂ ਦੀ ਵਰਖਾ ਸ਼ੁਰੂ ਹੋ ਗਈ। ਬਾਬੂ ਦੀ ਕਿਸਮਤ ਦੇ ਜਿਵੇਂ ਕਿਵਾੜ ਖੁੱਲ੍ਹ ਗਏ। ਉਸ ਦੀ ਰੂਹ ਇੱਕਦਮ ਨੱਚ ਉੱਠੀ ਸਨੋਫ਼ਾਲ ਦਾ ਆਰੰਭ ਵੇਖ ਕੇ। ਛਤਰੀ ਉਸਨੇ ਬੰਦ ਕਰ ਦਿੱਤੀ। ਅਣਜਾਣੇ ਬਾਲਾਂ ਵਾਂਗ ਇਹਨਾਂ ਤੂੰਬਿਆਂ ਨੂੰ ਆਪਣੇ ਦਸਤਾਨਿਆਂ ਵਾਲੇ ਹੱਥਾਂ ਉੱਤੇ ਬੋਚਦਾ ਹੋਇਆ ਇੱਧਰ-ਉੱਧਰ ਟਪੋਸੀਆਂ ਮਾਰ ਰਿਹਾ ਸੀ ਤੇ ਓਵਰਕੋਟ 'ਤੇ ਪੈ ਰਹੀ ਬਰਫ਼ ਨੂੰ ਤੱਕ-ਤੱਕ ਕੇ ਮੁਗਧ ਹੋ ਰਿਹਾ ਸੀ। ਕੁਲੀ ਦਾ ਕੀ ਹਾਲ ਹੈ, ਇਹਨਾਂ ਗੱਲਾਂ ਦੇ ਦੇਖਣ ਜਾਣਨ ਦੀ ਉਸਨੂੰ ਵਿਹਲ ਨਹੀਂ ਸੀ। ਉਹ ਬੱਸ ਭੁੜਕ ਰਿਹਾ ਸੀ, ਗਾ ਰਿਹਾ ਸੀ ਤੇ ਸਨੋਫ਼ਾਲ ਦੀ ਮਸਤੀ ਵਿੱਚ ਆਪਣੇ ਆਪ ਨੂੰ ਭੁੱਲਿਆ ਹੋਇਆ ਸੀ। ਛੇਤੀ ਹੀ ਬਾਬੂ ਦਾ ਮੱਥਾ ਠਣਕਿਆ ਜਦ ਉਸ ਦੇ ਮਨ ਭਾਉਂਦੇ ਸਨੋਫ਼ਾਲ ਨੇ ਉਗਰ ਰੂਪ ਧਾਰਨ ਕਰ ਲਿੱਤਾ। ਬਰਫ਼ ਇੰਨੀ ਤੇਜ਼ ਤੇ ਬਹੁਤਾਤ ਵਿੱਚ ਡਿੱਗਣੀ ਸ਼ੁਰੂ ਹੋ ਗਈ ਕਿ ਉਸ ਦੇ ਵੇਖਦਿਆਂ ਵੇਖਦਿਆਂ ਸੜਕ 'ਤੇ ਵਿਛੀ ਹੋਈ ਤਹਿ ਹੋਰ ਉੱਚੀ ਹੁੰਦੀ ਗਈ, ਹੋਰ ਉੱਚੀ ਹੋਣ ਲੱਗੀ। ਬਰਫ਼ ਦੇ ਅਨੰਦ ਵਿੱਚ ਉਹ ਪੁਲੀ ਤੋਂ ਕਾਫ਼ੀ ਦੂਰ ਚਲਾ ਗਿਆ। ਜਦ ਮੁੜ ਉਹ ਆਪਣੇ ਸਮਾਨ ਵੱਲ ਪਰਤਿਆ ਤਾਂ ਲਾਗਲੀਆਂ ਮਿਲਟਰੀ ਦੀਆਂ ਇਮਾਰਤਾਂ ਵੱਲ ਉਸ ਇੱਕ ਵਾਰੀ ਫਿਰ ਝਾਕਣਾ ਸ਼ੁਰੂ ਕੀਤਾ, ਸ਼ਾਇਦ ਕਿਸੇ ਨੇੜੇ ਦੇ ਮਕਾਨ ਵਿੱਚ ਠਾਹਰ ਲੈਣ ਦੇ ਇਰਾਦੇ ਨਾਲ। ਪਰ ਇਸ ਵੇਲੇ ਤੱਕ ਬਰਫ਼ ਇਤਨੇ ਜ਼ੋਰ ਦੀ ਪੈਣ ਲੱਗ ਗਈ ਕਿ ਦੂਰ ਦੀ ਦੂਰ ਨਾ ਨੇੜੇ ਕੋਈ ਇਮਾਰਤ ਦਿਖਾਈ ਨਹੀਂ ਦਿੰਦੀ ਸੀ। ਉਸ ਦੀ ਘਬਰਾਹਟ ਹੁਣ ਵਧਣੀ ਸ਼ੁਰੂ ਹੋ ਗਈ। ਅਸਬਾਬ ਕੋਲ ਆ ਕੇ ਤੱਕਿਆ। ਕੂਲੀ ਉਵੇਂ ਅਸਬਾਬ ਉੱਤੇ ਫੈਲਿਆ ਹੋਇਆ ਸੀ ਤੇ ਉਸ ਦੇ ਸਰੀਰ ਨੂੰ ਬਰਫ਼ ਨੇ ਢੱਕਣਾ ਸ਼ੁਰੂ ਕਰ ਦਿੱਤਾ। ਬਾਬੂ ਨੇ ਜਦ ਉਸ ਮੋਢੇ ਉੱਤੇ ਫੜ ਕੇ ਹਿਲਾਇਆ ਤਾਂ ਕਿੰਨੀ ਸਾਰੀ ਪੋਲੀ-ਪੋਲੀ ਬਰਫ਼ ਉਸ ਦੇ ਸਰੀਰ ਤੋਂ ਝੜ ਕੇ ਹੇਠਾਂ ਡਿੱਗ ਪਈ, ਜਿਹੜੀ ਉਸ ਨੂੰ ਬੜੀ ਦਿਲਚਸਪ ਜਾਪੀ। ਕੁਝ ਕੁਝ ਹੋਸ਼ ਦਾ ਅੰਸ਼ ਅਜੇ ਕੁਲੀ ਵਿੱਚ ਹੈ ਸੀ। ਪੂਲੀ ਦੇ ਦੋਵਾਂ ਸਿਰਿਆਂ ਨੂੰ ਹੱਥ ਪਾ ਕੇ ਉਸ ਉੱਠਣ ਲਈ ਇੱਕ ਦੋ ਹੰਭਲੇ ਮਾਰੇ, ਪਰ ਠੰਢ ਨਾਲ ਸਰੀਰ ਸੁੰਨ ਹੋ ਜਾਣ ਕਰਕੇ ਉਸ ਵਿੱਚ ਇੰਨੀ ਆਂਗਸ ਨਹੀਂ ਸੀ ਕਿ ਇਤਨੇ ਭਾਰ ਨੂੰ ਚੁੱਕੀ ਉੱਠ ਖੜੋਂਦਾ। ਅਸਬਾਬ ਉਤਲੀ ਰੱਸੀ ਖੋਲ੍ਹਣ ਲਈ ਉਸ ਯਤਨ ਕੀਤਾ, ਪਰ ਹੱਥਾਂ ਨੇ ਉਸ ਦਾ ਕਹਿਣਾ ਨਾ ਮੰਨਿਆ। ਛੇਕੜ ਬਾਬੂ ਨੂੰ ਉਸ ਦੇ ਅਥਵਾ ਅਸਬਾਬ ਦੇ ਹਾਲ 'ਤੇ ਦਇਆ ਆ ਗਈ।
ਉਸ ਨੇ ਦਸਤਾਨੇ ਉਤਾਰ ਕੇ ਜੇਬ 'ਚੋਂ ਚਾਕੂ ਕੱਢਿਆ ਤੇ ਰੱਸੀ ਕੱਟ ਦਿੱਤੀ। ਆਪਣੇ ਸਰੀਰ ਨੂੰ ਕੂਲੀ ਨੇ ਕਾਫ਼ੀ ਔਖ ਨਾਲ ਖੜ੍ਹਿਆਂ ਕੀਤਾ, ਪਰ ਲੱਤਾਂ ਦਾ ਭਾਰ ਨਾ ਝੱਲ ਸਕੀਆਂ ਤੇ ਉਹ ਉਵੇਂ ਹੀ ਪੂਲੀ ਨਾਲ ਪਿੱਠ ਜੋੜ ਕੇ ਬੈਠ ਗਿਆ। ਸਰੀਰ ਉਸ ਦਾ ਇੱਕ ਪਾਸੇ ਨੂੰ ਉਲਰ ਗਿਆ। ਉਸ ਦਾ ਹੇਠਲਾ ਧੜ ਕਾਫ਼ੀ ਸਾਰਾ ਸੱਜਰੀ ਬਰਫ਼ ਨੇ ਘੇਰ ਲਿਆ। ਬਾਬੂ ਦੀ ਘਬਰਾਹਟ ਜ਼ਰਾ ਹੋਰ ਵਧ ਗਈ। ਉਸ ਨੂੰ ਵਿਸ਼ਵਾਸ ਹੋ ਗਿਆ ਕਿ ਕੁਲੀ ਬੇਹੋਸ਼ ਹੋ ਰਿਹਾ ਹੈ, ਜਿਸ ਨੇ ਹੁਣ ਉਸ ਦੇ ਸਮਾਨ ਨੂੰ ਤਾਂ ਕੀ ਚੁੱਕਣਾ ਸੀ, ਉਲਟ ਕੁਲੀ ਨੂੰ ਚੁੱਕਣ ਦੀ ਸਮੱਸਿਆ ਉਸ ਦੇ ਸਾਹਮਣੇ ਉਪਸਥਿਤ ਸੀ। ਉਸ ਨੇ ਬਥੇਰਾ ਬੁਲਾਇਆ, ਝੰਜੋੜਿਆ, ਪਰ ਉਹ ਹੂੰ ਹਾਂ ਤੋਂ ਵੱਧ ਕੁਝ ਨਾ ਬੋਲ ਸਕਿਆ। ਪੂਲੀ ਨਾਲ ਉਵੇਂ ਕਿਉਂ ਸਿਉਂਤਾ ਰਿਹਾ। ਅਚਾਨਕ ਬਾਬੂ ਨੂੰ ਟਰੰਕ ਵਿੱਚ ਰੱਖੀ ਹੋਈ ਆਪਣੀ ਬੋਤਲ ਦਾ ਖਿਆਲ ਆਇਆ। ਉਸ ਨੂੰ ਇਸ ਵੇਲੇ ਕਾਫ਼ੀ ਠੰਢ ਮਹਿਸੂਸ ਹੋ ਰਹੀ ਸੀ। ਝਟਪਟ ਟਰੰਕ ਖੋਲ੍ਹ ਕੇ ਉਸ ਬੋਤਲ ਕੱਢੀ, ਨਾਲੇ ਕੱਚ ਦਾ ਇੱਕ ਛੋਟਾ ਜਿਹਾ ਗਲਾਸ ਵੀ, ਤੇ ਫਿਰ ਬੋਤਲ 'ਚੋਂ ਉਲਦ ਕੇ ਉਹ ਘਟ-ਘਟ ਝਾੜ ਗਿਆ। ਦੂਜੀ ਵਾਰੀ ਉਸਨੇ ਕੁਲੀ ਨੂੰ ਪਿਲਾਉਣ ਲਈ ਥੋੜ੍ਹੀ ਜਿੰਨੀ ਪਾਈ ਤੇ ਫਿਰ ਉਸ ਦੇ ਮੂੰਹ ਵੱਲ ਗਲਾਸ ਵਧਾਉਂਦਾ ਹੋਇਆ ਬੋਲਿਆ, ਪੀ ਲਓ, ਤਬੀਅਤ ਠੀਕ ਹੋ ਜਾਏਗੀ। ਪਰ ਕੁਲੀ ਤਾਂ ਹੁਣ ਬਿਨ ਪੀਤਿਓਂ ਬੇਹੋਸ਼ ਸੀ। ਉਸ ਦੀ ਥੋੜ੍ਹੀ ਠੋਡੀ ਹਿੱਕ ਨਾਲ ਲੱਗੀ ਪਈ ਸੀ, ਜਿਸ ਕਰਕੇ ਬਾਬੂ ਦਾ ਯਤਨ ਸਫਲ ਨਾ ਹੋ ਸਕਿਆ। ਆਪਣੇ ਵੱਲੋਂ ਸ਼ਾਇਦ ਬਾਬੂ ਨੇ ਇਹ ਉਦਾਰਤਾ ਇਸ ਲਈ ਦਿਖਾਈ ਸੀ ਕਿ ਇਸ ਦੀ ਮਦਦ ਨਾਲ ਕੁਲੀ ਮੁੜ ਉਸ ਦਾ ਸਮਾਨ ਚੁੱਕਣ ਜੋਗਾ ਹੋ ਜਾਵੇਗਾ, ਪਰ ਵਿਅਰਥ। ਇਸ ਵੇਲੇ ਬਾਬੂ ਨੂੰ ਬਣੀ ਖੇਤ ਵੱਲੋਂ ਦੋ ਮੱਧਮ ਜਿਹੇ ਟਿਮਕਣੇ ਆਉਂਦੇ ਦਿਖਾਈ ਦਿੱਤੇ, ਮਸਾਂ ਮੋਮਬੱਤੀਆਂ ਜਿੰਨੇ। ਬਰਫ਼ ਇਸ ਵੇਲੇ ਤੇਜ਼ੀ ਨਾਲ ਡਿੱਗ ਰਹੀ ਸੀ। ਜ਼ਰੂਰ ਕੋਈ ਮੋਟਰ ਆ ਰਹੀ ਹੈ, ਇਹ ਖਿਆਲ ਕਰਕੇ ਉਹ ਸੜਕ ਦੇ ਐਨ ਲਾਗੇ ਜਾ ਖੜੋਤਾ ਤੇ ਉਸ ਦਾ ਖਿਆਲ ਠੀਕ ਨਿਕਲਿਆ। ਇਹ ਮਿਲਟਰੀ ਦੀ ਇੱਕ ਜੀਪ ਸੀ, ਜਿਹੜੀ ਸ਼ਾਇਦ ਬੈਲੂਨ ਦੀ ਛਾਵਣੀ ਵੱਲ ਵਧਦੀ ਜਾ ਰਹੀ ਸੀ। ਜੀਪ ਬੜੀ ਧੀਮੀ ਤੋਰੇ ਤੁਰ ਰਹੀ ਸੀ। ਇਸ ਹਾਲਤ ਵਿੱਚ ਗੱਡੀ ਦੇ ਸਲਿੱਪ ਹੋਣ ਦਾ ਖ਼ਤਰਾ ਬਹੁਤ ਹੁੰਦਾ ਹੈ। ਬਾਬੂ ਨੇ ਦੋਹਾਂ ਬਾਹਾਂ ਖੜ੍ਹੀਆਂ ਕਰਕੇ ਗੱਡੀ ਰੋਕਣ ਦਾ ਸੰਕੇਤ ਕੀਤਾ ਤੇ ਗੱਡੀ ਉਸ ਦੇ ਲਾਗੇ ਆ ਕੇ ਰੁਕ ਗਈ। ਜੀਪ ਵਿੱਚ ਕੇਵਲ ਇੱਕੋ ਇੱਕ ਫੌਜੀ ਡਰਾਈਵਰ ਸੀ। ਬਾਬੂ ਨੇ ਉਸ ਪਾਸ ਪੁੱਛਾ ਪੁੱਜ ਕੇ ਆਪਣਾ ਮਨੋਰਥ ਪ੍ਰਗਟ ਕੀਤਾ।
ਤੇ ਸ਼ਾਇਦ ਕੁਝ ਨਜ਼ਰਾਨਾ ਤਾਰਨ ਦੀ ਵੀ ਪੇਸ਼ਕਸ਼ ਕੀਤੀ। ਵਿਸ਼ੇਸ਼ ਕਰਕੇ ਬਾਬੂ ਦੇ ਹੱਥ ਵਿੱਚ ਫੜੀ ਹੋਈ ਬੋਤਲ ਨੇ ਸ਼ਾਇਦ ਡਰਾਈਵਰ ਦੇ ਦਇਆ ਭਾਵ ਨੂੰ ਹੋਰ ਵੀ ਉਤੇਜਿਤ ਕੀਤਾ। ਉਸ ਨੇ ਪ੍ਰਸਤਾਵ ਸਵੀਕਾਰ ਕਰ ਲਿਆ ਤੇ ਫਿਰ ਦੋਹਾਂ ਨੇ ਸਾਂਝੇ ਜ਼ੋਰ ਨਾਲ ਪੁਲੀ ਉਤਲਾ ਸਮਾਨ ਚੁੱਕ ਕੇ ਜੀਪ ਵਿੱਚ ਜਾ ਟਿਕਾਇਆ। ਸਵਾਰ ਹੋਣ ਤੋਂ ਪਹਿਲਾਂ ਬਾਬੂ ਨੇ ਇੱਕ ਫਿਰਤੂ ਨਜ਼ਰ ਨਾਲ ਕੂਲੀ ਵੱਲ ਝਾਕਿਆ। ਕੂਲੀ ਦਾ ਸਰੀਰ ਹੁਣ ਢੋਅ ਨਾਲੋਂ ਹਟ ਕੇ ਜ਼ਮੀਨ 'ਤੇ ਵਿਛਿਆ ਹੋਇਆ ਸੀ, ਜਿਸ ਉੱਤੇ ਚੜ੍ਹੀ ਬਰਫ਼ ਦੀ ਤਹਿ ਚਿੱਟੇ ਕਫ਼ਨ ਵਾਂਗ ਦਿਖਾਈ ਦੇ ਰਹੀ ਸੀ। ਇਸ ਕੋਝੇ ਤੇ ਨਹਿਸ ਜਿਹੇ ਦ੍ਰਿਸ਼ ਨਾਲੋਂ ਵੱਲੋਂ ਬਾਬੂ ਨੇ ਝਟਪਟ ਨਜ਼ਰ ਫੇਰ ਲਈ ਤੇ ਆਪਣੇ ਓਵਰਕੋਟ ਉਤਲੀ ਬਰਫ਼ ਝਾੜਦਾ ਹੋਇਆ ਛੇਤੀ ਨਾਲ ਜੀਪ ਵਿੱਚ ਸਵਾਰ ਹੋ ਗਿਆ। ਜੀਪ ਤੁਰ ਪਈ। ਇੱਕ ਖੁੱਲ੍ਹੀ ਮੋਕਲੀ ਸੀਟ 'ਤੇ ਆਰਾਮ ਨਾਲ ਬੈਠ ਕੇ ਬਾਬੂ ਨੇ ਤਸੱਲੀ ਜਾਂ ਲੰਮਾ ਸਾਹ ਲੈਂਦਿਆਂ ਉਚਾਰਿਆ, ਹਰੀ ਓਮ। ਬਰਫ਼ ਪੂਰੇ ਜ਼ੋਰ ਵਿੱਚ ਪੈ ਰਹੀ ਸੀ, ਜਿਸ ਵੱਲ ਹੁਲਾਸ ਤੇ ਆਨੰਦ ਭਰੀਆਂ ਨਜ਼ਰਾਂ ਨਾਲ ਤੱਕਦਾ ਹੋਇਆ ਉਹ ਇੱਕ ਵਾਰ ਫੇਰ ਮਸਤੀ ਵਿੱਚ ਲੋਟ-ਪੋਟ ਹੋ ਗਿਆ। ਥੋੜ੍ਹਾ ਕੁ ਅਗਾਂਹ ਜਾ ਕੇ ਉਹ ਆਪਣੇ ਸਮਾਨ ਦੀ, ਆਪਣੇ ਨਗਾਂ ਦੀ ਗਿਣਤੀ ਕਰਨ ਲੱਗਾ। ਉਸ ਨੂੰ ਖ਼ਤਰਾ ਸੀ ਮਤਾਂ ਕੋਈ ਚੀਜ਼ ਪੁਲੀ 'ਤੇ ਰਹਿ ਗਈ ਹੋਵੇ, ਪਰ ਨਗਾਂ ਦੀ ਗਿਣਤੀ ਪੂਰੀ ਸੀ, ਕੁਝ ਵੀ ਨਹੀਂ ਸੀ ਗੁਆਚਿਆ। ਉਹ ਮੁੜ ਉਸੇ ਫਿਲਮੀ ਗੀਤ ਨੂੰ ਝੂਮ-ਝੂਮ ਕੇ ਗਾਉਣ ਲੱਗ ਪਿਆ, ਚੱਲ ਚੱਲ ਰੇ ਨੌਜਵਾਨ, ਚੱਲ ਚੱਲ ਰੇ ਨੌਜਵਾਨ। ਧੰਨਵਾਦ।